ਇਹ ਪਾਣੀ ਤੁਹਾਡਾ ਮਤਲਬ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰੇਗਾ। ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਪੰਜ ਕਿਲੋ, ਛੇ ਕਿਲੋ, ਸੱਤ ਕਿਲੋ, ਤੁਹਾਡਾ ਭਾਰ ਘਟਾਉਣ ਦੇ ਵਿੱਚ, ਤੁਹਾਡੇ ਢਿੱਡ ਦੀ ਚਰਬੀ ਨੂੰ ਘਟਾਉਣ ਦੇ ਵਿੱਚ ਉਹ ਜਿਹੜਾ ਨੁਸਖਾ ਭਾਰ ਘਟਾਉਣ ਵਾਲਾ ਇੱਕ ਦੇਸੀ ਨੁਸਖਾ ਦੱਸ, ਤੁਸੀਂ ਤੀਹ ਦਿਨ ਇਹਨੂੰ ਪੀਣਾ ਸ਼ੁਰੂ ਕਰ ਦੋਗੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਭਾਰ ਘਟਾਉਣ ਵਾਲਾ ਇੱਕ ਦੇਸੀ ਨੁਸਖਾ ਦੱਸਾਂਗਾ। ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਪੰਜ ਕਿਲੋ, ਛੇ ਕਿਲੋ, ਸੱਤ ਕਿਲੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੇਖੋ, ਜਿਹੜੇ ਮੇਰੇ ਭੈਣ ਭਰਾਵਾਂ ਦੇ ਮਤਲਬ ਵੀ ਢਿੱਡ ਬਹੁਤ ਜ਼ਿਆਦਾ ਵਧਿਆ ਹੋਇਆ ਵਾ, ਉਹਨਾਂ ਦੀ ਪੇਟ ਦੀ ਚਰਬੀ ਆ ਜਿਹੜੀ ਉਹ ਨਹੀਂ ਘਟਦੀ ਪਈ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਆਉਂਦੇ ਆ, ਉਹ ਕਹਿੰਦੇ ਵੀਰ ਜੀ ਬਾਕੀ body ਤਾਂ ਸਾਡੀ ਸਹੀ ਆ, ਬਟ ਜਿਹੜਾ ਸਾਡਾ ਢਿੱਡ ਦੀ ਚਰਬੀ ਆ ਉਹ ਜ਼ਿਆਦਾ ਵਾ, ਉਹ ਕਿਵੇਂ ਘਟੇਗੀ, ਹਨਾ। ਸੋ ਕਈਆਂ ਦੇ ਮਤਲਬ ਵੀ ਹਿੱਪ ਦੇ ਉੱਤੇ fat ਬਹੁਤ ਜ਼ਿਆਦਾ ਵਾ, ਉਹਨਾਂ ਦੀ ਬਾਹਾਂ ਦੇ ਉੱਤੇ ਚਰਬੀ ਬਹੁਤ ਜ਼ਿਆਦਾ ਲਮਕੀ ਹੋਈ ਆ ਜਿਹੜੀ, ਉਹਨਾਂ ਨੇ ਮਤਲਬ ਬਹੁਤ ਕੁਝ ਟਰਾਈ ਕਰਕੇ ਦੇਖ ਲਿਆ, ਉਹ ਮਤਲਬ ਵੀ ਉਹਨਾਂ ਦੀ ਚਰਬੀ ਆ ਜਿਹੜੀ ਘਟ ਨਹੀਂ ਰਹੀ ਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਦੇਸੀ ਨੁਸਖਾ ਦੱਸਾਂਗਾ, ਅਗਰ ਤੁਸੀਂ ਉਹਨੂੰ ਬਣਾ ਕੇ ਤੁਸੀਂ ਲਗਾਤਾਰ ਤੁਸੀਂ ਤੀਹ ਦਿਨ ਲਗਾਤਾਰ ਤੁਸੀਂ ਤੀਹ ਦਿਨ ਉਹਨੂੰ ਪੀਣਾ ਸ਼ੁਰੂ ਕਰੋਗੇ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਡਾ ਭਾਰ ਘਟਾਉਣ ਦੇ ਵਿੱਚ, ਤੁਹਾਡੇ ਢਿੱਡ ਦੀ ਚਰਬੀ ਨੂੰ ਘਟਾਉਣ ਦੇ ਵਿੱਚ ਉਹ ਜਿਹੜਾ ਨੁਸਖਾ ਵਾ ਬਹੁਤ ਜ਼ਿਆਦਾ ਉਹ ਮਦਦ ਕਰੇਗਾ ਜੀ। ਉਹ ਨੁਸਖੇ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਆ ਜਿਹੜੀ ਲੋੜ ਪਏਗੀ, ਉਹਨੂੰ ਕਿਵੇਂ ਬਣਾਉਣਾ ਵਾ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵੀ ਤੁਸੀਂ ਆਪਣਾ ਭਾਰ ਕਿਵੇਂ ਘਟਾ ਸਕਦੇ ਹੋ, ਕਿਵੇਂ ਵਧਾ ਸਕਦੇ ਹੋ ਤੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਿਹਤਮੰਦ ਤੁਸੀਂ ਕਿਵੇਂ ਰਹਿ ਸਕਦੇ ਹੋ। ਸੋ ਆਓ ਦੋਸਤੋ, ਆਪਾਂ ਕਰਦੇ ਵੀਡੀਓ ਸ਼ੁਰੂ ਜੀ। ਦੇਖੋ, ਉਹ ਨੁਸਖੇ ਨੂੰ ਬਣਾਉਣ ਵਾਸਤੇ ਤੁਹਾਨੂੰ ਚਾਰ ਪੰਜ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ। ਸੋ ਤੁਸੀਂ ਆਪਣਾ ਕਾਪੀ ਪੈਨ ਚੱਕ ਲਓ ਜੀ, ਜੋ ਕੁਝ ਮੈਂ ਬੋਲਾਂਗਾ ਤੁਸੀਂ ਉਹ ਨੋਟ ਕਰੀ ਚੱਲਿਓ ਤੇ ਜਿੰਨੀ ਮਾਤਰਾ ਦੇ ਵਿੱਚ ਮੈਂ ਬੋਲਾਂਗਾ ਤੁਸੀਂ ਉਨੀ ਮਾਤਰਾ ਦੇ ਵਿੱਚ ਹੀ ਉਹ ਸਮਾਨ ਆ ਜਿਹੜਾ ਉਹ ਲੈਣਾ ਜੀ। ਦੇਖੋ ਜੀ, ਉਹ ਚੀਜ਼ ਨੂੰ ਬਣਾਉਣ ਵਾਸਤੇ ਤੁਹਾਨੂੰ ਨਾ ਚਾਰ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ। ਨੰਬਰ ਇੱਕ ਦੇ ਉੱਤੇ ਹੈਗਾ ਜੀ ਜੀਰਾ, ਜੀਰਾ ਲੈਣਾ ਜੀ। ਨੰਬਰ ਦੋ ਦੇ ਉੱਤੇ ਤੁਸੀਂ ਲੈਣਾ ਦਾਲਚੀਨੀ ਦਾ ਪਾਊਡਰ ਆ ਜਿਹੜਾ ਉਹ ਲੈਣਾ ਜੀ। ਨੰਬਰ ਤਿੰਨ ਤੇ ਤੁਸੀਂ ਲੈਣੀ ਆ ਹਲਦੀ ਲੈਣੀ ਆ ਜੀ, ਹਲਦੀ ਪਾਊਡਰ ਲੈਣਾ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ ਲੈਣਾ ਨੰਬਰ ਚਾਰ ਦੇ ਉੱਤੇ ਲੈਣਾ ਤੁਸੀਂ ਨਿੰਬੂ। ਹੁਣ ਆਹ ਚਾਰ ਚੀਜ਼ਾਂ ਨੂੰ ਤੁਸੀਂ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲੈਣਾ ਵਾ। ਦੇਖੋ, ਜਿਹੜਾ ਜੀਰਾ ਜੀ, ਜੀਰੇ ਨੂੰ ਤੁਸੀਂ ਇੱਕ ਚਮਚ ਲੈਣਾ ਜੀ, ਠੀਕ ਹੈ ਜੀ। ਜੀਰਾ ਇੱਕ ਚਮਚ ਲੈਣਾ ਜੀ ਤੁਸੀਂ, ਠੀਕ ਹੈ ਜੀ। ਜਿਹੜਾ ਦਾਲਚੀਨੀ ਦਾ ਪਾਊਡਰ ਆ, ਠੀਕ ਹੈ ਜੀ, ਇਹਨੂੰ ਵੀ ਤੁਸੀਂ ਅੱਧਾ ਚਮਚ ਲੈਣਾ ਤੁਸੀਂ। ਦਾਲਚੀਨੀ ਦਾ ਪਾਊਡਰ ਜਿਹੜਾ ਇਹ ਤੁਸੀਂ ਅੱਧਾ ਚਮਚ ਲੈਣਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਹਲਦੀ। ਜਿਹੜੀ ਹਲਦੀ ਆ ਇਹ ਤੁਸੀਂ ਇੱਕ ਚੁਟਕੀ ਲੈਣੀ ਆ ਇੰਨੀ ਕੁ, ਠੀਕ ਹੈ ਜੀ। ਜੇ ਆਪਾਂ ਚਮਚ ਦਾ ਹਿਸਾਬ ਲਈਏ ਤਾਂ ਪੰਜਵਾਂ ਛੇਵਾਂ ਹਿੱਸਾ ਮੰਨ ਕੇ ਚੱਲੋ, ਪੰਜਵਾਂ ਛੇਵਾਂ ਹਿੱਸਾ ਇੱਕ ਚਮਚ ਦਾ, ਠੀਕ ਹੈ ਜੀ। ਥੋੜ੍ਹਾ ਜਿਹਾ ਲੈਣੀ ਤੁਸੀਂ ਹਲਦੀ, ਠੀਕ ਹੈ। ਇੱਕ ਆਪਾਂ ਨਿੰਬੂ ਲੈਣਾ ਜੀ, ਠੀਕ ਹੈ ਜੀ। ਨਿੰਬੂ ਆਪਾਂ ਅੱਧਾ ਯੂਜ਼ ਕਰਾਂਗੇ ਜੀ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਬਣਾਉਣਾ ਕਿਵੇਂ ਆ, ਇਹਨੂੰ ਬਣਾਉਣ ਦਾ ਤਰੀਕਾ ਵਾ ਜਿਹੜਾ, ਤੁਸੀਂ ਕੀ ਕਰਨਾ ਵਾ, ਤੁਸੀਂ ਇੱਕ ਪੈਨ ਲੈਣਾ ਵਾ, ਫਰਾਈ ਪੈਨ ਲੈ ਲੈਣਾ, ਉਹਦੇ ਵਿੱਚ ਤੁਸੀਂ ਇੱਕ ਵੱਡਾ ਗਲਾਸ ਇੱਕ ਵੱਡਾ ਗਲਾਸ ਤੁਸੀਂ ਪਾਣੀ ਦਾ ਪਾ ਕੇ ਜੀ, ਪਾਣੀ ਦਾ ਪਾ ਕੇ ਸਭ ਤੋਂ ਪਹਿਲਾਂ ਉਹਦੇ ਵਿੱਚ ਤੁਸੀਂ ਇੱਕ ਚਮਚ ਆ ਜਿਹੜਾ ਤੁਸੀਂ ਉਹ ਜੀਰਾ ਪਾ ਦੇਣਾ, ਠੀਕ ਹੈ ਜੀ। ਗੈਸ ਦੇ ਉੱਤੇ ਰੱਖ ਕੇ ਗੈਸ ਦੇ ਉੱਤੇ ਰੱਖ ਕੇ ਇੱਕ ਚਮਚ ਤੁਸੀਂ ਜੀਰੇ ਦਾ ਪਾ ਦੇਣਾ ਜੀ, ਤੇ ਅੱਧਾ ਚਮਚ ਤੁਸੀਂ ਦਾਲਚੀਨੀ ਦਾ ਪਾਊਡਰ ਵੀ ਪਾ ਸਕਦੇ ਹੋ। ਜੇ ਤੁਹਾਡੇ ਘਰੇ ਦਾਲਚੀਨੀ ਦਾ ਪਾਊਡਰ ਹੈਗਾ ਫਿਰ ਤਾਂ ਬਹੁਤ ਵਧੀਆ, ਅਗਰ ਨਹੀਂ ਹੈਗਾ ਤਾਂ ਜਿਹੜੇ ਸਟਿੱਕ ਜਿਹੀ ਹੁੰਦੀਆਂ ਨੇ ਨਾ ਦਾਲਚੀਨੀ ਦੀਆਂ ਜਿਹੜੀ ਲੱਕੜਾਂ ਜਿਹੀ ਹੁੰਦੀਆਂ, ਉਹ ਵੀ ਤੁਸੀਂ ਇੱਕ ਮੀਡੀਅਮ ਸਾਈਜ਼ ਦੀ ਹੈ ਜਿਹੜੀ ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਹਲਦੀ, ਜਿਹੜੀ ਕਿ ਇੱਕ ਚੁਟਕੀ ਤੁਸੀਂ ਹਲਦੀ ਹੈ ਜਿਹੜੀ ਉਹ ਵੀ ਤੁਸੀਂ ਉਹਦੇ ਵਿੱਚ ਪਾ ਦੇਣੀ ਹੈ। ਪਾ ਕੇ ਤੁਸੀਂ ਉਹਨੂੰ ਨਾ ਉਹ ਢੱਕ ਦੇਣਾ, ਕਿਸੇ ਪਲੇਟ ਨਾਲ ਢੱਕ ਦੇਣਾ ਤੇ ਉਹਨੂੰ ਤੁਸੀਂ ਹੌਲਾ ਹੌਲੇ ਉਬਾਲੀ ਜਾਣਾ ਵਾ, ਜਦੋਂ ਤੱਕ ਇਹ ਇੱਕ ਵੱਡਾ ਗਲਾਸ ਪਾਣੀ ਦਾ ਅੱਧਾ ਨਹੀਂ ਰਹਿ ਜਾਂਦਾ। ਜਦੋਂ ਤੱਕ ਇਹ ਅੱਧਾ ਰਹਿ ਜਾਏਗਾ ਨਾ ਜੀ, ਤਾਂ ਤੁਸੀਂ ਇਹਨੂੰ ਇੱਕ ਗਲਾਸ ਦੇ ਵਿੱਚ ਛਾਣ ਲੈਣਾ। ਛਾਣ ਕੇ ਫਿਰ ਤੁਸੀਂ ਕੀ ਕਰਨਾ, ਜਿਹੜਾ ਆਪਾਂ ਨਿੰਬੂ ਲਿਆ ਸੀਗਾ ਜੀ, ਇੱਕ ਨਿੰਬੂ ਦਾ ਆਪਾਂ ਰਸ ਕੱਢ ਕੇ ਇੱਕ ਨਿੰਬੂ ਦਾ ਰਸ ਕੱਢ ਕੇ ਆਪਾਂ ਇਹਦੇ ਵਿੱਚ ਪਾਣੀ ਦੇ ਵਿੱਚ ਆਪਾਂ ਪਾ ਦੇਣਾ, ਠੀਕ ਹੈ ਜੀ। ਪਾਣੀ ਦੇ ਵਿੱਚ ਪਾ ਕੇ ਹੁਣ ਇਹਨੂੰ ਤੁਸੀਂ ਪੀਣਾ ਵਾ। ਇਹਨੂੰ ਜਿਵੇਂ ਆਪਾਂ ਚਾਹ ਪੀਂਦੇ ਹਾਂ ਨਾ, ਜਿਵੇਂ ਆਪਾਂ ਚਾਹ ਪੀਂਦੇ ਹਾਂ, ਹੌਲੀ ਹੌਲੀ ਸਿਪ ਸਿਪ ਕਰਕੇ ਇਹਨੂੰ ਹੌਲੀ ਹੌਲੀ ਤੁਸੀਂ ਚਾਹ ਵਾਂਗੂ ਪੀਣਾ, ਠੀਕ ਹੈ ਜੀ। ਇਹ ਤਾਂ ਬਣਾਉਣ ਦਾ ਤਰੀਕਾ ਹੋ ਗਿਆ ਤੇ ਤੁਹਾਨੂੰ ਪੀਣ ਦਾ ਤਰੀਕਾ ਦੱਸਤਾ ਜੀ। ਹੁਣ ਇਹਨੂੰ ਤੁਸੀਂ ਪੀਣਾ ਕਿਹੜੇ ਟਾਈਮ ਆ? ਤੁਸੀਂ ਇਹਨੂੰ ਦਿਨ ਦੇ ਵਿੱਚ ਦੋ ਵਾਰ ਪੀ ਸਕਦੇ ਹੋ, ਦਿਨ ਦੇ ਵਿੱਚ ਦੋ ਵਾਰ ਵੀ ਪੀ ਸਕਦੇ ਹੋ, ਇੱਕ ਵਾਰ ਵੀ ਪੀ ਸਕਦੇ ਹੋ। ਹੁਣ ਪੀਣਾ ਕਦੋਂ ਆ? ਜਦੋਂ ਮੰਨ ਕੇ ਚੱਲੋ ਤੁਸੀਂ ਸਵੇਰੇ ਬ੍ਰੇਕਫਾਸਟ ਕਰਨਾ ਵਾ, ਬ੍ਰੇਕਫਾਸਟ ਕਰਨ ਤੋਂ ਅੱਧਾ ਘੰਟਾ ਪਹਿਲਾਂ, ਬ੍ਰੇਕਫਾਸਟ ਕਰਨ ਤੋਂ ਅੱਧਾ ਘੰਟਾ ਪਹਿਲਾਂ ਪੀ ਲੈਣਾ ਜੀ। ਜਾਂ ਫਿਰ ਤੁਸੀਂ ਰਾਤ ਨੂੰ ਸੌਣ ਲੱਗੇ ਜਦੋਂ ਤੁਸੀਂ ਡਿਨਰ ਕਰੋਗੇ, ਡਿਨਰ ਕਰਨ ਤੋਂ ਤੁਸੀਂ ਠੀਕ ਤੀਹ ਮਿੰਟ ਪਹਿਲਾਂ, ਯਾਨੀ ਕਿ ਅੱਧਾ ਘੰਟਾ ਪਹਿਲਾਂ ਹੀ ਤੁਸੀਂ ਇਹਨੂੰ ਪੀਣਾ ਵਾ ਜੀ, ਠੀਕ ਹੈ ਜੀ। ਪੀਣਾ ਚਾਹ ਵਾਂਗੂ ਹੀ ਹੌਲੀ ਹੌਲੀ ਕਰਕੇ, ਠੀਕ ਹੈ ਜੀ। ਤੁਸੀਂ ਡਿਨਰ ਦੇ ਵੇਲੇ ਵੀ, ਤੁਸੀਂ ਡਿਨਰ ਤੋਂ ਪਹਿਲਾਂ ਵੀ ਤੁਸੀਂ ਲੈ ਸਕਦੇ ਹੋ ਤੇ ਬ੍ਰੇਕਫਾਸਟ ਤੋਂ ਪਹਿਲਾਂ ਵੀ ਤੁਸੀਂ ਲੈ ਸਕਦੇ ਹੋ। ਹੁਣ ਆਪਾਂ ਖਾਣਾ ਖਾਣ ਤੋਂ ਪਹਿਲਾਂ ਕਿਉਂ ਲੈਣਾ ਵਾ? ਕਿਉਂਕਿ ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਇੱਕ ਤਾਂ ਉਹ ਫਾਸਟ ਹੋ ਜਾਏਗਾ, ਇੱਕ ਸਾਡੀ ਜਿਹੜੀ body ਹੈ ਬਿਲਕੁਲ ਸਾਫ਼ ਹੋ ਜਾਏਗੀ। ਜਦੋਂ ਅਸੀਂ ਕੁਝ ਵੀ ਅਸੀਂ ਖਾਵਾਂਗੇ, ਹਨਾ, ਮੰਨ ਕੇ ਚਲੋ ਤੁਸੀਂ ਸਵੇਰੇ ਬ੍ਰੇਕਫਾਸਟ ਕਰਨ ਤੋਂ ਪਹਿਲਾਂ ਲੈ ਲਿਆ, ਸਾਡੀ body ਜਿਹੜੀ ਬਿਲਕੁਲ ਡੀਟੌਕਸ ਹੋ ਜਾਏਗੀ। ਆਪਾਂ ਇਹਨੂੰ ਡੀਟੌਕਸ ਡਰਿੰਕ ਵੀ ਕਹਿ ਦਿੰਦੇ ਹਾਂ, ਹਨਾ। body ਡੀਟੌਕਸ ਹੋ ਜਾਏਗੀ, ਸਾਫ਼ ਹੋ ਜਾਏਗੀ, ਸਾਡਾ ਮੈਟਾਬੋਲਿਜ਼ਮ ਆ ਜਿਹੜਾ ਅੱਛੇ ਤਰੀਕੇ ਨਾਲ ਕੰਮ ਕਰਨਾ ਸ਼ੁਰੂ ਹੋ ਜਾਏਗਾ। ਜੋ ਵੀ ਤੁਸੀਂ ਦਿਨ ਦੇ ਵਿੱਚ ਖਾਓਗੇ ਤੁਸੀਂ, ਉਹ ਮਤਲਬ ਵੀ ਬਰਨ ਛੇਤੀ ਹੋਣਾ ਸ਼ੁਰੂ ਹੋਏਗਾ, ਜਿਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ, ਤੁਹਾਡੇ ਪੇਟ ਦੀ ਚਰਬੀ ਆ ਜਿਹੜੀ, ਤੁਹਾਡੇ ਢਿੱਡ ਦੀ ਚਰਬੀ ਆ, ਉਹ ਆਟੋਮੈਟਿਕਲੀ ਘਟੀ ਜਾਏਗੀ ਜੀ, ਠੀਕ ਹੈ ਜੀ। ਤੁਸੀਂ ਇਹਨੂੰ ਉਦੋਂ ਪੀਣਾ ਜਦੋਂ ਤੁਸੀਂ ਰਾਤ ਨੂੰ ਸੋਵੋਗੇ। ਰਾਤ ਨੂੰ ਸੋਵੋਗੇ ਤੁਸੀਂ, ਉਦੋਂ ਤੁਸੀਂ ਅੱਧਾ ਘੰਟਾ ਤੁਸੀਂ ਪਹਿਲਾਂ ਪੀ ਲੈਣਾ, ਖਾਣਾ ਖਾਣ ਤੋਂ ਪਹਿਲਾਂ, ਡਿਨਰ ਕਰਨ ਤੋਂ ਅੱਧਾ ਘੰਟਾ ਪਹਿਲਾਂ ਪੀਣਾ ਵਾ। ਫਿਰ ਜਦੋਂ ਤੁਸੀਂ ਡਿਨਰ ਕਰੋਗੇ, ਜੋ ਵੀ ਤੁਸੀਂ ਡਿਨਰ ਦੇ ਵਿੱਚ ਖਾਓਗੇ, ਜਦੋਂ ਖਾ ਕੇ ਤੁਸੀਂ ਆਰਾਮ ਨਾਲ ਸੋ ਜਾਓਗੇ, ਫਿਰ ਇਹ ਪਾਣੀ ਨੇ ਆਪਣਾ ਜਿਹੜਾ ਕੰਮ ਆ ਉਹ ਕਰਨਾ ਸ਼ੁਰੂ ਕਰ ਦੇਣਾ। ਇੱਕ ਤਾਂ ਤੁਸੀਂ ਦਿਨ ਦੇ ਵਿੱਚ ਜੋ ਕੁਝ ਖਾਧਾ ਸੀ ਉਹ, ਤੇ ਇੱਕ ਡਿਨਰ ਦੇ ਵਿੱਚ ਜੋ ਤੁਸੀਂ ਖਾਧਾ ਸੀ ਉਹ ਬੜੇ ਆਰਾਮ ਨਾਲ ਪਚ ਜਾਣਾ ਵਾ, ਬੜੇ ਸੌਖੇ ਤਰੀਕੇ ਨਾਲ ਪਚ ਜਾਣਾ। ਤੁਹਾਨੂੰ ਨੀਂਦ ਵੀ ਬਹੁਤ ਵਧੀਆ ਆਊਗੀ, ਤੁਹਾਡੀ ਥਕਾਵਟ ਆ ਜਿਹੜੀ ਉਹ ਵੀ ਬਿਲਕੁਲ ਠੀਕ ਹੋ ਜਾਏਗੀ, ਤੁਹਾਨੂੰ ਥਕਾਵਟ ਹੀ ਇਹ ਉਤਾਰ ਦੇਗਾ, ਠੀਕ ਹੈ ਜੀ। ਹੁਣ ਦੇਖੋ, ਇਹ ਦੇਖੋ ਪਾਣੀ ਆ ਜਿਹੜਾ, ਇਹ ਤੁਹਾਡਾ ਭਾਰ ਤਾਂ ਘਟਾਏਗਾ ਹੀ ਘਟਾਏਗਾ ਜੀ, ਠੀਕ ਹੈ ਜੀ। ਜੇ ਮੰਨ ਕੇ ਚਲੋ ਤੁਹਾਡਾ ਭਾਰ ਇੱਕ ਥਾਂ ਤੇ ਆ ਕੇ ਰੁਕ ਗਿਆ, ਉਹ ਨਹੀਂ ਘਟਦਾ ਪਿਆ, ਇੱਕ ਥਾਂ ਤੇ ਸਟਕ ਹੋ ਗਿਆ, ਇਹ ਪਾਣੀ ਕੀ ਕਰੇਗਾ? ਤੁਹਾਡੇ ਭਾਰ ਘਟਾਉਣ ਦੇ ਵਿੱਚ ਮਤਲਬ ਮਦਦ ਕਰੇਗਾ। ਇਹ ਨਹੀਂ ਕਹਿ ਸਕਦੇ ਵੀ ਇਹ ਪਾਣੀ ਹੈ ਜਿਹੜਾ ਤੁਹਾਡਾ ਦਸ ਕਿਲੋ, ਪੰਦਰਾਂ ਕਿਲੋ, ਵੀਹ ਕਿਲੋ ਭਾਰ ਘਟਾ ਦੇਗਾ, ਨਹੀਂ। ਇਹ ਪਾਣੀ ਤੁਹਾਡਾ ਮਤਲਬ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰੇਗਾ, ਯਾਨੀ ਕਿ ਥੋੜਾ ਜਿਹਾ ਉਹਨੂੰ ਧੱਕਾ ਲਾ ਦੇਗਾ, ਤੁਹਾਡਾ ਭਾਰ ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ ਜੀ। ਠੀਕ ਹੈ ਜੀ। ਜੋ ਇਹ ਤਿੰਨ ਚਾਰ ਚੀਜ਼ਾਂ ਨੇ, ਜੇ ਤੁਸੀਂ ਇਹਦਾ ਜ਼ਿਆਦਾ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਉਹਨੂੰ ਫੋਲੋ ਕਰਨਾ। ਨੰਬਰ ਇੱਕ ਦੇ ਉੱਤੇ ਹੈਗਾ ਜੀ, ਤੁਸੀਂ diet ਨੂੰ ਸਟ੍ਰਿਕਟਲੀ ਤੁਸੀਂ ਫੋਲੋ ਕਰਨਾ ਹੀ ਕਰਨਾ ਵਾ। ਜੇ ਤੁਸੀਂ diet ਨੂੰ ਸਟ੍ਰਿਕਟਲੀ ਫੋਲੋ ਕਰੋਗੇ ਤਾਂ ਤੁਹਾਡਾ ਜਿਹੜਾ ਭਾਰ ਆ ਘਟੇਗਾ। ਨੰਬਰ ਦੋ ਦੇ ਉੱਤੇ ਹੈਗਾ ਜੀ, ਤੁਸੀਂ ਮਿੱਠੀ ਚੀਜ਼ ਆ ਜਿਹੜੀ ਉਹ ਕੋਈ ਨਹੀਂ ਖਾਓਗੇ, ਰਸਗੁੱਲੇ, ਗੁਲਾਬ ਜਾਮਣ ਜਾਂ ਚੀਨੀ ਵਗੈਰਾ ਕੁਝ ਨਹੀਂ ਖਾਓਗੇ ਤੇ ਮਿੱਠੇ ਤੋਂ ਬਣੀ ਹੋਈ ਕੋਈ ਵੀ ਚੀਜ਼ ਆ ਜਿਹੜੀ ਉਹ ਨਹੀਂ ਖਾਓਗੇ ਤੇ ਬੇਕਰੀ ਤੋਂ ਬਣੀ ਹੋਈ ਕੋਈ ਵੀ ਚੀਜ਼ ਆ ਜਿਹੜੀ ਤੁਸੀਂ ਨਹੀਂ ਖਾਓਗੇ, ਰਸ, ਬਿਸਕੁਟ, ਨਮਕੀਨ, ਭੁਜੀਆ, ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਆ ਤੁਸੀਂ ਨਹੀਂ ਖਾਓਗੇ ਜੀ। ਤੇ ਡੇਲੀ ਤੁਸੀਂ ਚਾਲੀ ਮਿੰਟ ਤੋਂ ਲੈ ਕੇ ਪੰਜਾਹ ਮਿੰਟ ਤੱਕ ਤੁਸੀਂ workout ਆ ਜਿਹੜਾ ਤੁਸੀਂ ਉਹ ਕਰਨਾ ਹੀ ਕਰਨਾ। ਚਾਲੀ ਮਿੰਟ ਤੋਂ ਲੈ ਕੇ ਪੰਜਾਹ ਮਿੰਟ ਦਾ ਜਿਹੜਾ workout ਆ ਉਹ ਤੁਸੀਂ ਕਰਨਾ ਹੀ ਕਰਨਾ। ਸਵੇਰੇ ਖਾਲੀ ਪੇਟ ਕਰੋਗੇ ਤਾਂ ਜ਼ਿਆਦਾ ਵਧੀਆ ਵਾ ਜੀ, ਤੇ ਤੁਹਾਨੂੰ ਇਹਦਾ ਰਿਜ਼ਲਟ ਉਦੋਂ ਮਿਲੇਗਾ ਜੀ। ਠੀਕ ਹੈ ਜੀ। ਤੇ ਡੇਲੀ ਤੁਸੀਂ ਸੱਤ ਤੋਂ ਅੱਠ ਘੰਟੇ ਦੀ ਜਿਹੜੀ ਆ ਉਹ ਨੀਂਦ ਤੁਸੀਂ ਲੈਣੀ ਹੀ ਲੈਣੀ ਆ। ਜੇ ਤੁਸੀਂ ਪ੍ਰੋਪਰਲੀ ਨੀਂਦ ਲਓਗੇ ਤੁਸੀਂ ਤਾਂ ਜਿਹੜਾ ਤੁਹਾਡਾ ਭਾਰ ਆ ਇਹ ਘਟੇਗਾ। ਇਹ ਪਾਣੀ ਨੇ ਉਦੋਂ ਕੰਮ ਕਰਨਾ ਵਾ। ਸੋ ਇਹ ਪਾਣੀ ਆ ਜਿਹੜਾ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰੇਗਾ ਤੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਉਹ ਸਲਾਦ ਵਗੈਰਾ ਨੇ, ਗ੍ਰੀਨ ਵੈਜੀਟੇਬਲ ਨੇ ਜਿਹੜੇ ਤੁਸੀਂ ਉਹ ਖਾਣੇ ਆ, ਆਪਣੀ diet ਦੇ ਵਿੱਚ ਜਿਹੜਾ ਤੁਸੀਂ ਉਹ ਸ਼ਾਮਲ ਕਰਨਾ ਵਾ। ਤੇ ਡੇਲੀ ਤੁਸੀਂ ਇੱਕ ਤਿੰਨ ਤੋਂ ਲੈ ਕੇ ਚਾਰ ਲੀਟਰ ਪਾਣੀ ਜਿਹੜਾ ਉਹ ਪੀਣਾ ਹੀ ਪੀਣਾ ਵਾ। ਪਾਣੀ ਸਾਡਾ ਭਾਰ ਘਟਾਉਂਦਾ ਹੀ ਘਟਾਉਂਦਾ ਵਾ। ਪਾਣੀ ਸਾਡਾ ਕਿਵੇਂ ਭਾਰ ਘਟਾਉਂਦਾ ਵਾ, ਉਹਦੇ ਤੇ ਮੈਂ ਆਲਰੇਡੀ ਇੱਕ ਵੀਡੀਓ ਬਣਾਈ ਹੋਈ ਆ, ਤੁਸੀਂ ਮੇਰੇ ਚੈਨਲ ਦੇ ਉੱਤੇ ਜਾ ਕੇ ਤੁਸੀਂ ਮੇਰੀ ਵੀਡੀਓ ਨੂੰ ਉਹ ਚੈੱਕ ਕਰ ਸਕਦੇ ਹੋ ਜੀ। ਸੋ ਜੇ ਤੁਸੀਂ ਇਹ ਪਾਣੀ ਨੂੰ ਬਣਾ ਕੇ ਤੁਸੀਂ ਲਗਾਤਾਰ ਤੀਹ ਦਿਨ ਲਗਾਤਾਰ ਤੁਸੀਂ ਤੀਹ ਦਿਨ ਇਹਨੂੰ ਪੀਣਾ ਸ਼ੁਰੂ ਕਰ ਦੋਗੇ, ਤੁਹਾਨੂੰ ਜਿਹੜਾ ਰਿਜ਼ਲਟ ਦੇਖਿਓ ਇੱਕ ਸੌ ਇੱਕ ਪਰਸੈਂਟ ਜਿਹੜਾ ਉਹ ਮਿਲੇਗਾ ਹੀ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਦਾ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।